ਇਸ ਸਮੇਂ ਜਲੰਧਰ ਲੋਕ ਸਭਾ ਜ਼ਿਮਨੀ ਚੋਣ ਨੂੰ ਲੈ ਕੇ ਸਿਆਸਤ ਪੂਰੀ ਗਰਮਾਈ ਹੋਈ ਹੈ, ਪਰ ਇਸ ਦੇ ਨਾਲ ਹੀ ਇਹ ਚੋਣ ਦਲਿਤ ਭਾਈਚਾਰੇ ਲਈ ਵੀ ਅਹਿਮ ਹੈ, ਕਿਉਂਕਿ ਸਾਰੇ ਜਾਣਦੇ ਹਨ ਕਿ ਜਲੰਧਰ ਲੋਕ ਸਭਾ ਹਲਕੇ ਵਿੱਚ ਦਲਿਤ ਭਾਈਚਾਰੇ ਦੀ ਗਿਣਤੀ ਜ਼ਿਆਦਾ ਹੋਣ ਕਾਰਨ ਇੱਥੇ ਦਲਿਤ ਸਮਾਜ ਦਾ ਪੂਰਾ ਦਬਦਬਾ ਹੈ ਅਤੇ ਦਲਿਤ ਸਮਾਜ ਕੋਲ ਮੌਕਾ ਹੈ ਕਿ ਉਹ ਇੱਥੇ ਆਪਣੀ ਏਕਤਾ ਦਿਖਾ ਕੇ ਵਿਰੋਧੀਆਂ ਨੂੰ ਮੂੰਹ ਤੋੜ ਜਵਾਬ ਦੇਣ, ਕਿਉਂਕਿ ਬੇਸ਼ੱਕ ਸਾਰੇ ਦਾਅਵੇ ਕਰਦੇ ਰਹਿੰਦੇ ਨੇ ਕਿ ਊਚ ਨੀਚ ਜਾਤ ਪਾਤ ਪੁਰਾਣੇ ਸਮਿਆਂ ਦੀਆਂ ਗੱਲਾਂ ਸਨ, ਪਰ ਬਾਹਰੀ ਸੂਬਿਆਂ ਤੋਂ ਛੱਡੋ, ਜਿਸ ਤਰ੍ਹਾਂ ਦੀਆਂ ਘਟਨਾਵਾਂ ਪੰਜਾਬ 'ਚ ਵਾਪਰ ਰਹੀਆਂ ਹਨ ਉਸ ਤੋਂ ਸਾਫ਼ ਹੁੰਦਾ ਹੈ ਕਿ ਜਾਤ ਪਾਤ ਦਾ ਕੋਹੜ ਹਾਲੇ ਵੀ ਜਾਰੀ ਹੈ, ਜਿਸ ਦੀ ਤਾਜ਼ਾ ਮਿਸਾਲ ਗੁਰਦਾਸਪੁਰ ਜ਼ਿਲ੍ਹੇ ਦੇ ਕਸਬਾ ਘੁਮਾਣ ਦੇ ਪਿੰਡ ਗੰਡੇਕੇ ਵਿਖੇ ਇੱਕ ਦੋ ਦਿਨ ਪਹਿਲਾਂ ਵਾਪਰੀ ਸੀ, ਜਿਸ ਵਿੱਚ ਦਲਿਤ ਭਾਈਚਾਰੇ ਨਾਲ ਸੰਬੰਧਿਤ ਮ੍ਰਿਤਕ ਦੀ ਲਾਸ਼ ਦਾ ਅੰਤਿਮ ਸੰਸਕਾਰ ਨਹੀਂ ਕਰਨ ਦਿੱਤਾ ਗਿਆ ਸੀ। ਅਜਿਹੀਆਂ ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਹਨ ਜਿਸ ਵਿੱਚ ਹਮੇਸ਼ਾ ਦਲਿਤ ਸਮਾਜ ਨਾਲ ਵਿਤਕਰਾ ਤੇ ਧੱਕੇਸ਼ਾਹੀ ਕੀਤੀ ਗਈ ਹੈ, ਪਰ ਇਸ ਦਾ ਜਵਾਬ ਸਾਡਾ ਏਕਾ ਹੀ ਦੇ ਸਕਦਾ ਹੈ ਅਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਸਾਨੂੰ ਕਿਸੇ ਸੂਝਵਾਨ ਦਲਿਤ ਚਿਹਰੇ ਨੂੰ ਜਲੰਧਰ ਤੋਂ ਜਿੱਤ ਦਿਵਾ ਕੇ ਇਸ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ, ਕਿਉਂਕਿ ਸਾਡਾ ਏਕਾ ਹੀ ਜਾਤੀਵਾਦ ਅਤੇ ਜਾਤ ਹੰਕਾਰੀਆਂ ਨੂੰ ਮੂੰਹ ਤੋੜ ਜਵਾਬ ਦੇ ਸਕਦਾ ਹੈ। ਸਾਨੂੰ ਉਹ ਲੀਡਰ ਚਾਹੀਦਾ ਹੈ ਜੋ ਜਿੱਤ ਤੋਂ ਬਾਅਦ ਪਾਰਟੀ ਤੋਂ ਪਹਿਲਾਂ ਆਪਣੇ ਸਮਾਜ ਨਾਲ ਖੜੇ ਅਤੇ ਸਟੈਂਡ ਲਵੇ, ਜਿਵੇਂ ਘੁਮਾਣ ਦੇ ਪਿੰਡ ਗੰਡੇਕੇ ਵਿਖੇ ਦਲਿਤ ਸਮਾਜ ਨੂੰ ਜ਼ਿਮੀਂਦਾਰ ਭਾਈਚਾਰੇ ਵੱਲੋਂ ਲਾਸ਼ ਦਾ ਅੰਤਿਮ ਸੰਸਕਾਰ ਨਹੀਂ ਕਰਨ ਦਿੱਤਾ ਗਿਆ ਸੀ। ਸੋ ਅਜਿਹੇ ਮਸਲੇ ਵਿੱਚ ਕੋਈ ਅਜਿਹਾ ਲੀਡਰ ਚਾਹੀਦਾ ਹੈ ਜੋ ਡਟ ਕੇ ਸਟੈਂਡ ਲਵੇ ਤੇ ਨਾਲ ਹੀ ਸਵਾਲ ਉਹਨਾਂ ਲੋਕਾਂ ਤੇ ਵੀ ਖੜਾ ਹੁੰਦਾ ਹੈ ਜੋ ਖਾਲਿਸਤਾਨ ਦੀ ਮੰਗ ਕਰਦੇ ਹਨ ਕਿ ਖਾਲਿਸਤਾਨ ਵਿੱਚ ਦਲਿਤਾਂ ਨਾਲ ਇਹੀ ਕੁਝ ਵਾਪਰੇਗਾ। ਹੁਣ ਇਸ ਘਟਨਾ ਨੂੰ ਲੈ ਕੇ ਕਿੱਥੇ ਗਏ ਨੇ ਖਾਲਿਸਤਾਨ ਦੇ ਸਮਰਥਕ ਅਤੇ ਬੁੱਧੀਜੀਵੀ? ਸੋ ਇਹਨਾਂ ਸਾਰੇ ਮਸਲਿਆਂ ਦਾ ਹੱਲ ਸਾਡਾ ਏਕਾ ਹੀ ਹੈ, ਜਿਸ ਨੂੰ ਅਸੀਂ ਜਲੰਧਰ ਲੋਕ ਸਭਾ ਜ਼ਿਮਨੀ ਚੋਣ ਵਿੱਚ ਦਿਖਾ ਸਕਦੇ ਹਾਂ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।